ਜਲੰਧਰ ਤੋਂ ਇੱਕ ਵੱਡੀ ਖਬਰ ਸਾਹਮਣੇ ਆਈ, ਜਿੱਥੇ ਘਰ 'ਚ ਬੈਠੀ ਮਾਂ ਅਤੇ ਉਸਦੀ ਬੇਟੀ ਨੂੰ ਦੋ ਅਣਪਛਾਤੇ ਮੋਟਰਸਾਈਕਲ ਸਵਾਰ ਹਮਲਾਵਰਾਂ ਨੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ। ਇਸ ਦੌਰਾਨ ਮ੍ਰਿਤਕ ਦੇ ਪਤੀ ਨੇ ਦੱਸਿਆ ਕਿ ਹਮਲਾਵਰਾਂ ਨੇ ਕਤਲ ਕਰਨ ਤੋਂ ਬਾਅਦ ਉਸ ਦੀ ਪਤਨੀ ਦੀ ਲਾਸ਼ ਨੂੰ ਸਾੜ ਦਿੱਤਾ। ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਫਰਾਰ ਹੋਏ ਮੋਟਰਸਾਈਕਲ ਸਵਾਰਾਂ ਦੀ ਹੁਣ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ, ਜਿਸ 'ਚ ਇੱਕ ਵਿਅਕਤੀ ਨੇ ਮੂੰਹ ਤੇ ਰੁਮਾਲ ਬੰਨਿਆ ਹੋਇਆ, ਜਦਕਿ ਦੂਜਾ ਸਿੱਖ ਨੌਜਵਾਨ ਹੈ। ਇਸ ਘਟਨਾ ਤੋਂ ਬਾਅਦ ਪੁਲਿਸ ਨੇ ਵੱਖ-ਵੱਖ ਟੀਮਾਂ ਤਿਆਰ ਕਰਕੇ ਦੋਸ਼ੀਆਂ ਦੀ ਭਾਲ 'ਚ ਛਾਪੇਮਾਰੀ ਕਰਨੀ ਸ਼ੁਰੂ ਕਰ ਦਿੱਤੀ ਹੈ। ਦੱਸਿਆ ਜਾ ਰਿਹਾ ਹੈ ਕਿ ਪੁਲਿਸ ਨੇ ਇੱਕ ਨੌਜਵਾਨ ਦੀ ਪਛਾਣ ਵੀ ਕਰ ਲਈ ਹੈ। ਪੁਲਿਸ ਜਲਦ ਹੀ ਇੱਕ ਪ੍ਰੈਸ ਕਾਨਫਰੰਸ ਕਰਕੇ ਉਸ ਦੀ ਗ੍ਰਿਫਤਾਰੀ ਬਾਰੇ ਵੇਰਵੇ ਜ਼ਾਹਰ ਕਰ ਸਕਦੀ ਹੈ। ਦੱਸ ਦਈਏ ਕਿ ਇਸ ਘਟਨਾ ਤੋਂ ਬਾਅਦ ਇਲਾਕੇ 'ਚ ਦਹਿਸ਼ਤ ਦਾ ਮਾਹੌਲ ਹੈ। ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਮ੍ਰਿਤਕਾ ਦੇ ਪਤੀ ਜਗਤਾਰ ਸਿੰਘ ਨੇ ਦੱਸਿਆ ਕਿ ਅੱਜ ਸਵੇਰੇ ਉਹ ਆਪਣੇ ਨਜ਼ਦੀਕੀ ਰਿਸ਼ਤੇਦਾਰ ਦੇ ਘਰ ਗਿਆ ਹੋਇਆ ਸੀ। ਇਸ ਦੌਰਾਨ ਪਿੱਛੇ ਤੋਂ ਆਏ ਮੋਟਰਸਾਈਕਲ ਸਵਾਰ ਦੋ ਅਣਪਛਾਤੇ ਹਮਲਾਵਰਾਂ ਨੇ ਉਸ ਦੀ ਪਤਨੀ ਅਤੇ ਧੀ ਦੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ। ਉਸਨੇ ਦੱਸਿਆ ਕਿ ਇਹ ਮਾਮਲਾ ਅਮਰੀਕਾ ਰਹਿੰਦੇ ਉਸ ਦੇ ਜਵਾਈ ਵੱਲੋਂ ਕੀਤਾ ਗਿਆ ਹੈ ਅਤੇ ਇਸ ਸੰਬੰਧੀ ਥਾਣਾ ਪਤਾਰਾ ਦੇ ਪੁਲਿਸ ਨੂੰ ਕਈ ਸ਼ਿਕਾਇਤਾਂ ਦਿੱਤੀਆਂ ਗਈਆਂ ਸਨ, ਪਰ ਉਹਨਾਂ ਵੱਲੋਂ ਕੋਈ ਠੋਸ ਕਾਰਵਾਈ ਨਹੀਂ ਕੀਤੇ ਜਾਣ ਕਾਰਨ ਅੱਜ ਹਮਲਾਵਰ ਨੇ ਹਮਲਾ ਕਰ ਦਿੱਤਾ। ਇਸ ਬਾਰੇ ਪੁਲਿਸ ਦਾ ਕੀ ਕਹਿਣਾ ਹੈ, ਤੁਸੀਂ ਵੀ ਸੁਣੋ।
ਹਾਂਜੀ ਸਰ, ਕੀ ਮਾਮਲਾ ਜਿਹੜਾ ਜਿੱਥੇ ਵਾਰਦਾਤ ਹੋਈ ਹੈ?
ਭੋਜੋਵਾਲ ਵਿੱਚ ਇੱਕ ਅਮਨ ਇਨਕਲੇਵ ਆ, ਉੱਥੇ ਜਗਤਾਰ ਸਿੰਘ ਦੀ ਫੈਮਿਲੀ ਰਹਿ ਰਹੀ ਸੀ। ਜਗਤਾਰ ਸਿੰਘ ਦੀ ਬੇਟੀ ਹੈ ਗੁਰਪ੍ਰੀਤ ਕੌਰ, ਅਮਰੀਕ, ਉਮਰ ਕਰੀਬ ਤੇਤੀ ਕੁ ਸਾਲ ਆ, ਤੇ ਇੱਕ ਉਹਨਾਂ ਦੀ ਵਾਈਫ ਸੀ, ਉਹਨਾਂ ਦੀ ਏਜ ਕਰੀਬ ਅਠਵੰਜਾ ਆ, ਤੇ ਇਹਨਾਂ ਦਾ ਜਵਾਈ ਸੀਗਾ ਜਸਪ੍ਰੀਤ ਜੱਸਾ, ਜਿਹੜਾ ਕਿ ਮੋਹਣਵਾਲ ਪਿੰਡ ਦਾ ਰਹਿਣ ਵਾਲਾ, ਬਾਹਰ ਅਮਰੀਕਾ ਰਹਿ ਰਿਹਾ ਸੀਗਾ। ਇਹਨਾਂ ਦੀ ਬੇਟੀ ਦੀ ਆਪਸ ਵਿੱਚ ਨਹੀਂ ਬਣਦੀ ਸੀ ਉਹਨਾਂ ਦੇ ਨਾਲ, ਸ਼ੱਕ ਵਗੈਰਾ ਕਰਦਾ ਸੀਗਾ, ਤੇ ਉਹਨੇ ਬੰ- ਬਾਹਰੋਂ ਬੰਦੇ ਹਾਇਰ ਕਰਕੇ ਕੋਈ ਜੱਸਾ ਹੈਪੋਵਾਲ ਤੋਂ ਉਹਨੂੰ ਹਾਇਰ ਕੀਤਾ ਤੇ ਆ ਕੇ ਇਹਨਾਂ ਤੇ ਅਟੈਕ ਕੀਤਾ। ਚਾਰ ਗੋਲੀਆਂ ਮਾਰੀਆਂ ਇਹਨਾਂ ਦੇ ਤੇ ਰਣਜੀਤ ਕੌਰ ਨੂੰ ਪੈਟਰੋਲ ਪਾ ਕੇ ਅੱਗ ਲਗਾਤੀ ਹੈ। ਦੋਨਾਂ ਦੀ ਮੌਕੇ ਤੇ ਮੌਤ ਹੋ ਗਈ। ਅਸੀਂ ਕਾਰਵਾਈ ਕਰ ਰਹੇ ਹਾਂ।
ਮਾਂ ਦਾ ਕੀ ਨਾਮ ਹੈ ਤੇ ਧੀ ਦਾ ਕੀ ਨਾਮ ਹੈ?
ਮਾਤਾ ਰਣਜੀਤ ਕੌਰ ਆ, ਅਠਵੰਜਾ ਇਅਰਸ ਆ। ਗੁਰਪ੍ਰੀਤ ਕੌਰ ਉਹਨਾਂ ਦੀ ਲੜਕੀ ਆ, ਕਰੀਬ ਅਮ, ਤੇਤੀ ਕੁ ਸਾਲ ਏਜ ਉਹਨਾਂ ਦੀ ਆ।
ਅੱਛਾ, ਹਜੇ ਤੱਕ ਜਿਹੜੀ ਮੁੱਢਲੀ ਇਨਵੈਸਟੀਗੇਸ਼ਨ ਕੀਤੀ, ਉਹਦੇ ਚ ਕੀ ਲੱਗ ਰਿਹਾ ਤੁਹਾਨੂੰ?
ਇਹੀ ਜੋ ਉਹਨਾਂ ਦੇ ਦੱਸਣ ਅਨੁਸਾਰ ਇਹ ਹੈ ਵੀ ਜਸਪ੍ਰੀਤ ਜੱਸਾ ਹੈ ਜਿਹੜਾ ਬਾਹਰ ਅਮਰੀਕਾ ਰਹਿ ਰਿਹਾ, ਉਹਨੇ ਬੰਦੇ ਹਾਇਰ ਕਰਕੇ ਇਹਨਾਂ ਤੇ ਅਟੈਕ ਕਰਵਾਇਆ।
ਹਜੇ ਵੀ ਉਹ ਫੋਰਨ ਦੇ ਵਿੱਚ ਬਾਹਰ ਹੀ ਹੈ?
ਅਮਰੀਕਾ ਹੈ।
ਉੱਥੋਂ ਅਹ, ਯਾਨੀ ਕਿ ਫਰੌਤੀ
ਉੱਥੋਂ ਉਹਨਾਂ ਦਾ ਸੰਪਰਕ ਹੋਇਆ, ਪਹਿਲਾਂ ਵੀ ਇਹਨਾਂ ਦੇ ਆਪਸ ਵਿੱਚ ਗੱਲਬਾਤ ਚੱਲ ਰਹੀ ਸੀਗੀ, ਤੇ ਉੱਥੋਂ ਉਹਨੇ ਬੰਦੇ ਹਾਇਰ ਕਰਕੇ ਇਹਨਾਂ ਤੇ ਗੋਲੀ ਚਲਾਈ।
ਤੇ ਸਰ, ਧੀ ਦੇ ਗੋਲੀਆਂ ਮਾਰੀਆਂ ਗਈਆਂ ਨੇ?
ਸੌਰੀ?
ਕਿੰਨੇ ਕਿੰਨੇ ਫਾਇਰ ਲੱਗੇ ਸਰ?
ਦੋ ਕੁੜੀ ਦੇ ਲੱਗੇ ਆ, ਇੱਕ ਉਹਨਾਂ ਦੀ ਮਦਰ ਦੇ, ਬਸ ਗੋਲੀਆਂ ਲ- ਚਾਰ ਗੋਲੀਆਂ ਚੱਲੀਆਂ।
ਉਸ ਤੋਂ ਬਾਅਦ ਪਤਾ ਲੱਗਾ ਕਿ ਅੱਗ ਵੀ ਲਗਾਈ ਗਈ ਉਹ 'ਚ?
ਹਾਂ, ਰਣਜੀਤ ਕੌਰ ਨੂੰ ਅੱਗ ਲਗਾਈ ਹੈ ਜੀ।
ਅੱਗ ਵੀ ਲਗਾਈ ਗਈ ਜਿਹੜੇ।
ਕੋਈ ਸੀਸੀਟੀਵੀ ਫੁਟੇਜ ਸਾਹਮਣੇ ਆਈ?
ਸੀਸੀਟੀਵੀ?
ਸੀਸੀਟੀਵੀ ਅਸੀਂ ਚੈੱਕ ਕਰ ਰਹੇ ਹਾਂ, ਕੁਛ ਆਈ ਹੈ ਸਾਡੇ ਕੋਲ, ਕੁਛ ਅਸੀਂ ਹੋਰ ਦੇਖ ਰਹੇ ਹਾਂ ਜੀ।
ਸਰ, ਜਿਹੜੇ ਬਾਈਕ ਸਵਾਰ ਆਏ ਸੀ, ਕੁਛ ਉਹਨਾਂ ਦਾ ਬਾਈਕ ਦਾ ਨੰਬਰ ਕੁਛ ਨੋਟ ਹੋਇਆ?
ਅਜੇ ਟ੍ਰੇਸ ਨਹੀਂ ਹੋਇਆ, ਕਰ ਰਹੇ ਟ੍ਰੇਸ।
ਕਿੰਨੇ ਜਣੇ ਸੀ ਉਹ?
ਦੋ ਜਣੇ ਸੀਗੇ।
ਦੋ ਜਣੇ ਨਕਾਬਪੋਸ਼ ਸੀਗੇ?
ਕੁਝ ਪਤਾ ਲ- ਉਹਨਾਂ ਦੀ
ਇੱਕ ਨੇ ਮੂੰਹ ਬੰਨਿਆ ਸੀ, ਇੱਕ ਦਾ ਮੂੰਹ ਖੁੱਲ੍ਹਿਆ ਸੀਗਾ।
ਜੀ।
ਪਤਾ ਲੱਗ ਗਿਆ ਦੋਨੇ ਕੌਣ ਹੈਗੇ ਵੈਸੇ?
ਇੱਕ ਦਾ ਪਤਾ ਲੱਗ ਗਿਆ, ਬਾਕੀ ਦੂਸਰੇ ਨੂੰ ਟ੍ਰੇਸ ਕਰ ਰਹੇ ਅਸੀਂ।
ਠੀਕ।